ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਠ ਕਰਨ ਵਾਲਿਆਂ ਦੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਹੁੰਦੇ ਹਨ ਕਿ ਸੋਫੇ ਜਾਂ ਕੁਰਸੀ ਤੇ ਬੈਠ ਕੇ ਜਾਂ ਬੈੱਡ ਤੇ ਬੈਠ ਕੇ ਪਾਠ ਕਰਨਾ ਠੀਕ ਹੈ? ਕੀ ਮੋਬਾਈਲ ਤੋਂ ਪਾਠ ਕਰ ਸਕਦੇ ਹਾਂ? ਕਿਸ ਤਰ੍ਹਾਂ ਬੈਠ ਕੇ ਪਾਠ ਕਰੀਏ ਤਾਂ ਜੋ ਵੱਧ ਤੋਂ ਵੱਧ ਫਲ ਦੀ ਪ੍ਰਾਪਤੀ ਹੋਵੇ? ਇਸ ਤਰ੍ਹਾਂ ਦੇ ਹੋਰ ਵੀ ਕਈ ਸਵਾਲ ਜੋ ਆਪਣੇ ਮਨਾਂ ਵਿੱਚ ਹੁੰਦੇ ਹਨ। ਅੱਜ ਦੀ ਵੀਡੀਓ ਵਿੱਚ ਇਸੇ ਬਾਰੇ ਵਿਚਾਰ ਕਰਾਂਗੇ।
ਇੱਕ ਜ਼ਰੂਰੀ ਬੇਨਤੀ, ਜੋ ਵੀ ਗਿਆਨ, ਜੋ ਵੀ ਸਾਖੀਆਂ, ਜੋ ਵੀ ਵੀਡੀਓਜ਼ ਆਪ ਜੀ ਦੇ ਨਾਲ ਸ਼ੇਅਰ ਕੀਤੇ ਜਾਂਦੇ ਹਨ, ਉਹ ਗੁਰਸਿੱਖਾਂ ਪਾਸੋਂ, ਮਹਾਂਪੁਰਖਾਂ ਪਾਸੋਂ, ਗੁਰਮੁਖ ਪਿਆਰਿਆਂ ਪਾਸੋਂ ਸਰਵਣ ਕੀਤਾ ਹੋਇਆ ਗਿਆਨ ਹੈ ਜਾਂ ਕਿਤਾਬਾਂ ਵਿੱਚੋਂ ਪੜ੍ਹਿਆ ਹੋਇਆ ਗਿਆਨ ਹੈ। ਹਾਂ, ਕੋਸ਼ਿਸ਼ ਇਹੀ ਕੀਤੀ ਜਾਂਦੀ ਹੈ ਕਿ ਗੁਰੂ ਸਾਹਿਬਾਂ ਦੀ ਕਿਰਪਾ ਨਾਲ ਗੁਰੂ ਸਾਹਿਬਾਂ ਦੇ ਆਦਰ ਸਨਮਾਨ ਅਤੇ ਮਰਿਆਦਾ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਗਿਆਨ ਸਾਂਝਾ ਕੀਤਾ ਜਾਵੇ।
ਜਿਹੜੇ ਲੋਕ ਸਤਿਕਾਰ ਅਤੇ ਪ੍ਰੇਮ ਨਾਲ ਗੁਰੂ ਸਾਹਿਬਾਂ ਦੀ ਬਾਣੀ ਪੜ੍ਹਦੇ ਹਨ, ਉਹਨਾਂ ਦੇ ਮਨਾਂ ਵਿੱਚ ਇਹ ਵੀ ਹੁੰਦਾ ਹੈ ਕਿ ਪਾਠ ਕਿਸ ਮਰਿਆਦਾ, ਕਿਸ ਤਰੀਕੇ ਨਾਲ ਕੀਤਾ ਜਾਵੇ ਤਾਂ ਜੋ ਪਾਠ ਕਰਨ ਦਾ ਫਲ ਵੱਧ ਤੋਂ ਵੱਧ ਮਿਲੇ। ਹੁਣ ਕੋਈ ਇਹ ਨਾ ਸੋਚੇ ਜੇ ਸੋਫੇ ਤੇ ਬੈਠ ਕੇ ਪਾਠ ਕਰਾਂਗੇ ਤਾਂ ਇਸ ਦਾ ਕੋਈ ਫਲ ਨਹੀਂ ਮਿਲੇਗਾ। ਪਾਠ ਤਾਂ ਜੇਕਰ ਕੋਈ ਲੰਮੇ ਪੈ ਕੇ ਵੀ ਕਰ ਲਵੇ ਤਾਂ ਉਸ ਦਾ ਵੀ ਫਲ ਜ਼ਰੂਰ ਮਿਲਦਾ ਹੈ, ਕਿਉਂਕਿ ਬਾਣੀ ਨੇ ਤਾਂ ਆਪਣਾ ਅਸਰ ਕਰਨਾ ਹੀ ਹੈ। ਪਰ ਹਾਂ, ਫਲ ਦਾ ਫਰਕ ਜ਼ਰੂਰ ਪੈ ਸਕਦਾ ਹੈ। ਨਾਰਮਲੀ ਗੱਲ ਕਰੀਏ, ਜਿਸ ਤਰ੍ਹਾਂ ਇੱਕ ਕਲਾਸ ਦੇ ਵਿੱਚ ਸਾਰੇ ਬੱਚਿਆਂ ਦੇ ਨੰਬਰ ਆਉਂਦੇ ਹਨ, ਕਿਸੇ ਦੇ ਨੱਬੇ, ਕਿਸੇ ਦੇ ਪੰਜਾਹ, ਕਿਸੇ ਦੇ ਪੈਂਤੀ, ਪਰ ਟੀਚਰ ਨੇ ਤਾਂ ਸਾਰਿਆਂ ਨੂੰ ਇੱਕੋ ਜਿਹਾ ਹੀ ਪੜ੍ਹਾਇਆ ਹੁੰਦਾ ਹੈ। ਜਿਸ ਨੇ ਪੇਪਰ ਦਿੱਤਾ ਹੈ ਉਸ ਦੇ ਨੰਬਰ ਤਾਂ ਆਉਣੇ ਹੀ ਹਨ। ਇਸ ਲਈ ਜਿਸ ਨੇ ਪਾਠ ਕੀਤਾ ਹੈ, ਫਲ ਤਾਂ ਉਸ ਨੂੰ ਜ਼ਰੂਰ ਮਿਲੇਗਾ ਹੀ। ਕਿੰਨਾ ਮਿਲੇਗਾ, ਇਹ ਪਾਠ ਕਿੰਨੀ ਭਾਵਨਾ ਨਾਲ, ਕਿਸ ਢੰਗ ਨਾਲ ਅਤੇ ਕਿਸ ਮਰਿਆਦਾ ਨਾਲ ਕੀਤਾ ਗਿਆ ਹੈ, ਇਹਨਾਂ ਗੱਲਾਂ ਤੇ ਡਿਪੈਂਡ ਕਰਦਾ ਹੈ। ਹੁਣ ਪਾਠ ਤਾਂ ਚਾਹੇ ਲੰਮੇ ਪੈ ਕੇ ਵੀ ਕਰ ਲਵੋ, ਫਲ ਉਸ ਦਾ ਵੀ ਜ਼ਰੂਰ ਮਿਲੇਗਾ। ਪਰ ਇੱਥੇ ਇੱਕ ਸੋਚਣ ਵਾਲੀ ਗੱਲ ਹੈ ਕਿ ਲੰਮੇ ਪੈ ਕੇ ਪਾਠ ਕੌਣ ਕਰੇਗਾ? ਉਹੀ ਕਰੇਗਾ ਜਿਸ ਦਾ ਆਪਣੇ ਸਰੀਰ ਤੇ ਵੱਸ ਨਹੀਂ ਚੱਲਦਾ। ਹੁਣ ਆਪਾਂ ਆਮ ਹੀ ਦੇਖਦੇ ਹਾਂ ਕਿ ਕਈ ਲੋਕ ਕਿਸੇ ਬਿਮਾਰੀ ਕਾਰਨ ਕੰਪਲੀਟਲੀ ਬੈੱਡ ਤੇ ਹੀ ਹੋ ਜਾਂਦੇ ਹਨ, ਪਰ ਇੱਕ ਤੰਦਰੁਸਤ ਵਿਅਕਤੀ ਆਪਣੇ ਸਰੀਰ ਨੂੰ ਆਪਣੇ ਹਿਸਾਬ ਨਾਲ ਚਲਾਉਂਦਾ ਹੀ ਹੈ। ਕਈ ਵਾਰ ਅਸੀਂ ਥੱਕੇ ਹੋਣ ਦੇ ਬਾਵਜੂਦ ਵੀ ਕਈ ਕੰਮ ਕਰ ਜਾਂਦੇ ਹਾਂ ਕਿ ਇਹ ਕੰਮ ਸਾਡੇ ਲਈ ਬਹੁਤ ਜ਼ਰੂਰੀ ਹਨ, ਪਰ ਪਾਠ ਕਰਨ ਵੇਲੇ ਅਸੀਂ ਇਹ ਅਣਗਹਿਲੀ ਕਰਦੇ ਹਾਂ ਕਿ ਚਲੋ ਕੋਈ ਨਾ, ਪਾਠ ਸੋਫੇ ਤੇ ਬੈਠ ਕੇ ਹੀ ਕਰ ਲੈਂਦੇ ਹਾਂ, ਪਾਠ ਬੈੱਡ ਤੇ ਬੈਠ ਕੇ ਹੀ ਕਰ ਲੈਂਦੇ ਹਾਂ।
ਪਰ ਅੱਜ ਵੀ ਕਈ ਭਾਵਨਾ ਵਾਲੇ ਲੋਕ ਗੁਰੂ ਸਾਹਿਬਾਂ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨਾਂ ਵਿੱਚ, ਪੋਹ ਮਾਘ ਦੇ ਮਹੀਨੇ ਵਿੱਚ, ਭਾਵ ਸਭਾ ਦੇ ਦਿਨਾਂ ਵਿੱਚ ਆਪਣਾ ਆਸਣ ਜ਼ਮੀਨ ਤੇ ਰੱਖਦੇ ਹਨ। ਉਹ ਥੱਲੇ ਹੀ ਖਾਂਦੇ ਹਨ, ਥੱਲੇ ਹੀ ਪੀਂਦੇ ਹਨ ਅਤੇ ਥੱਲੇ ਹੀ ਸੌਂਦੇ ਹਨ। ਜਦੋਂ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ ਤਾਂ ਅੱਜ ਵੀ ਅਕਾਲ ਤਖਤ ਸਾਹਿਬ ਤੇ ਜਦੋਂ ਸੱਚਖੰਡ ਸਾਹਿਬ ਵਿੱਚ ਗੁਰੂ ਸਾਹਿਬਾਂ ਦੇ ਦਰਸ਼ਨ ਕਰਦੇ ਹਾਂ, ਇੱਕ ਗੱਲ ਦਾ ਜ਼ਰੂਰ ਖਿਆਲ ਕਰੀਏ ਕਿ ਅੱਜ ਵੀ ਜਿਹੜੇ ਪਲੰਘ ਤੇ ਗੁਰੂ ਸਾਹਿਬ ਬਿਰਾਜਮਾਨ ਹੁੰਦੇ ਹਨ, ਉਸ ਦੇ ਹੇਠਾਂ ਇੱਕ ਚਿੱਟੀ ਚਾਦਰ ਵਿਛਾਈ ਹੁੰਦੀ ਹੈ। ਉਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਆਸਣ ਲੱਗਿਆ ਹੋਇਆ ਹੈ। ਜਦੋਂ ਪਹਿਲੀ ਵਾਰ ਦਰਬਾਰ ਸਾਹਿਬ ਵਿੱਚ ਪੋਥੀ ਸਾਹਿਬ ਦਾ ਪ੍ਰਕਾਸ਼ ਕੀਤਾ ਸੀ ਅਤੇ ਬਾਬਾ ਬੁੱਢਾ ਜੀ ਨੂੰ ਤਾਬਿਆ ਤੇ ਬਿਠਾਇਆ ਸੀ, ਉਸ ਸਮੇਂ ਪੰਜਵੇਂ ਪਾਤਸ਼ਾਹ ਨੇ ਇਹ ਬਚਨ ਕਰ ਦਿੱਤਾ, ਪੋਥੀ ਪਰਮੇਸ਼ਰ ਕਾ ਥਾਨ, ਅਤੇ ਆਪਣਾ ਆਸਣ ਹੇਠਾਂ ਲਾਉਣ ਦਾ ਬਚਨ ਕੀਤਾ। ਸੋ ਅਸੀਂ ਤਾਂ ਆਪਣੇ ਗੁਰੂ ਸਾਹਿਬਾਂ ਦੇ ਜੀਵਨ ਇਤਿਹਾਸ ਤੋਂ ਹੀ ਸਿੱਖਿਆ ਲੈਣੀ ਹੈ। ਮਹਾਂਪੁਰਖ ਸਮੱਤ ਬਖਸ਼ਦੇ ਹਨ ਕਿ ਪਾਠ ਹਮੇਸ਼ਾ ਇਸ਼ਨਾਨ ਕਰਕੇ ਸੁੱਚੇ ਵਸਤਰ ਪਹਿਨ ਕੇ ਕਰੋ। ਸਿੱਖ ਦਾ ਅਸਲੀ ਉਦੋਂ ਹੀ ਪਤਾ ਲੱਗਦਾ ਹੈ ਜਦੋਂ ਥੱਕਿਆ ਟੁੱਟਿਆ ਸਰੀਰ ਹੋਵੇ ਤੇ ਫਿਰ ਵੀ ਸਮੇਂ ਅਨੁਸਾਰ ਪੋਥੀ ਲੈ ਕੇ ਗੁਰੂ ਸਾਹਿਬਾਂ ਦੇ ਸਾਹਮਣੇ ਬੈਠ ਜਾਵੇ ਤੇ ਪਾਠ ਕਰੇ। ਅੱਜ ਆਪਾਂ ਹਰ ਇੱਕ ਚੀਜ਼ ਦਾ, ਕੰਮ ਦਾ, ਖਾਣ ਦਾ, ਪੀਣ ਦਾ, ਸੌਣ ਦਾ, ਆਫਿਸ ਜਾਣ ਦਾ ਟਾਈਮ ਫਿਕਸ ਕੀਤਾ ਹੋਇਆ ਹੈ, ਪਰ ਸਾਡਾ ਨਿਤਨੇਮ ਦਾ ਕੋਈ ਟਾਈਮ ਫਿਕਸ ਨਹੀਂ ਹੈ। ਮਹਾਂਪੁਰਖ ਕਹਿੰਦੇ ਹਨ, ਅੰਮ੍ਰਿਤ ਵੇਲੇ ਦਾ ਸਮਾਂ ਨਿਰੰਕਾਰ ਦਾ ਬੱਧਾ ਹੋਇਆ ਹੈ। ਉਹ ਸਮਾਂ ਠੰਡਾ ਹੁੰਦਾ ਹੈ। ਉਸ ਸਮੇਂ ਟੈਂਪਰੇਚਰ ਵੀ ਘੱਟ ਹੋਣ ਕਰਕੇ ਸਾਡੇ ਮਨ ਅੰਦਰ ਘੱਟ ਫੁਰਨੇ ਬਣਦੇ ਹਨ। ਪਰ ਜਿਵੇਂ ਜਿਵੇਂ ਸੂਰਜ ਚੜ੍ਹਦਾ ਹੈ, ਉਸ ਦੀ ਗਰਮੀ ਨਾਲ ਸਰੀਰ ਵਿੱਚ ਤੇਜ਼ੀ ਵੱਧ ਆਉਣ ਲੱਗ ਜਾਂਦੀ ਹੈ ਅਤੇ ਮਨ ਅੰਦਰ ਜ਼ਿਆਦਾ ਫੁਰਨੇ ਬਣਦੇ ਹਨ ਕਿ ਅੱਜ ਮੈਂ ਪਹਿਲਾਂ ਇਹ ਕੰਮ ਕਰਨਾ ਹੈ, ਫਿਰ ਦੂਜਾ, ਫਿਰ ਤੀਜਾ, ਫਿਰ ਸਾਰਾ ਦਿਨ ਕੰਮਾਂ ਕਾਰਾਂ ਵਿੱਚ ਹੀ ਲੰਘ ਜਾਂਦਾ ਹੈ। ਇਸ ਲਈ ਸੋਫੇ ਜਾਂ ਬੈੱਡ ਤੇ ਬੈਠੇ ਕਈ ਵਾਰ ਮਨ ਵਿੱਚ ਇਹ ਵੀ ਖਿਆਲ ਆਉਂਦਾ ਹੈ, ਪਾਠ ਬਾਅਦ ਵਿੱਚ ਕਰ ਲਵਾਂਗੇ, ਚਲੋ ਥੋੜ੍ਹੀ ਦੇਰ ਆਰਾਮ ਹੀ ਕਰ ਲਈਏ। ਫੋਨ ਤੋਂ ਪਾਠ ਕਰਨ ਨਾਲ ਵਿੱਚ ਜੇ ਕਿਸੇ ਦਾ ਫੋਨ ਆ ਜਾਵੇ ਤਾਂ ਪਾਠ ਵੱਲੋਂ ਸਾਰਾ ਹੀ ਧਿਆਨ ਹਟ ਜਾਂਦਾ ਹੈ ਤੇ ਮੱਲੋ ਮੱਲੀ ਬੰਦਾ ਫੋਨ ਚੱਕ ਹੀ ਲੈਂਦਾ ਹੈ, ਜਾਂ ਵਿੱਚ ਮੈਸੇਜ ਆ ਜਾਵੇ ਤਾਂ ਮੈਸੇਜ ਵੀ ਪੜ੍ਹਿਆ ਹੀ ਜਾਂਦਾ ਹੈ, ਭਾਵ ਧਿਆਨ ਨਹੀਂ ਲੱਗਦਾ।
ਇੱਥੇ ਇੱਕ ਗੱਲ ਹੋਰ ਹੈ, ਫੋਨ ਨੂੰ ਆਪਣੇ ਜੂਠੇ ਹੱਥ ਵੀ ਲੱਗਦੇ ਹਨ, ਪਰ ਪੋਥੀ ਤੋਂ ਪਾਠ ਕਰਨ ਲੱਗਿਆਂ ਅਸੀਂ ਇਹ ਖਾਸ ਖਿਆਲ ਰੱਖਦੇ ਹਾਂ ਕਿ ਹੱਥ ਸੁੱਚੇ ਕਰਕੇ ਪੋਥੀ ਨੂੰ ਹੱਥ ਲਾਈਏ। ਸੋ ਚੰਗਾ ਤਾਂ ਪੋਥੀ ਤੋਂ ਪਾਠ ਕਰਨਾ ਹੀ ਹੈ। ਇਸ ਲਈ ਮਹਾਂਪੁਰਖ ਇਹ ਸੁਮੱਤ ਬਖਸ਼ਦੇ ਹਨ ਕਿ ਤੂੰ ਮੰਜੀ ਵਿਛਾ ਕੇ ਨਵੀਂ ਵਿਛਾਈ ਕਰ, ਗੁਰੂ ਨਾਨਕ ਪਾਤਸ਼ਾਹ ਦੇ ਸਰੂਪ ਦਾ ਆਸਣ ਮੰਜੇ ਤੇ ਲਾ, ਆਪ ਜ਼ਮੀਨ ਤੇ ਬੈਠ ਕੇ ਪਾਠ ਕਰ ਅਤੇ ਨਾਲ-ਨਾਲ ਮਨ ਵਿੱਚ ਇਹ ਫੁਰਨਾ ਬਣਾਉਂਦਾ ਰਹੀਂ, ਭਾਵਨਾ ਬਣਾਈ ਕਿ ਗੁਰੂ ਨਾਨਕ ਸਾਹਿਬ ਸੱਚਮੁੱਚ ਬੈਠੇ ਪਾਠ ਸੁਣ ਰਹੇ ਹਨ। ਇਸ ਤਰ੍ਹਾਂ ਪਾਠ ਕਰਦਿਆਂ ਜਦੋਂ ਤੇਰੀ ਕਮਾਈ ਪੂਰੀ ਹੋ ਗਈ ਤਾਂ ਉਸੇ ਆਸਣ ਤੇ ਗੁਰੂ ਨਾਨਕ ਪਾਤਸ਼ਾਹ ਤੈਨੂੰ ਪ੍ਰਤੱਖ ਬੈਠੇ ਵੀ ਦਰਸ਼ਨ ਦੇਣਗੇ। ਮਹਾਂਪੁਰਖ ਹੋਰ ਸੁਮੱਤ ਬਖਸ਼ਦੇ ਹੋਏ ਬਚਨ ਕਰਦੇ ਹਨ, ਤੂੰ ਗੁਰੂ ਨਾਨਕ ਦੇ ਆਸਣ ਮੂਹਰੇ ਬੈਠ ਕੇ ਪਾਠ ਸ਼ੁਰੂ ਕਰ, ਪਰ ਪਹਿਲਾਂ ਦੋ ਕੁੰਡੇ ਜ਼ਰੂਰ ਲਾ ਲੈ। ਪਹਿਲਾ ਕੁੰਡਾ ਮਨ ਦਾ ਤੇ ਦੂਸਰਾ ਕਮਰੇ ਦਾ। ਮਨ ਜੋ ਵੀ ਫੁਰਨੇ ਬਣਾਵੇ, ਪਰ ਤੂੰ ਸੁਣੀਂ ਨਾ ਤੇ ਕਹੀਂ ਨਾ, ਮੈਂ ਤਾਂ ਸਿਰਫ ਪਾਠ ਹੀ ਸੁਣਨਾ ਹੈ। ਤੇ ਦੂਜਾ, ਜਦੋਂ ਬਾਹਰੋਂ ਤੈਨੂੰ ਕੋਈ ਵੀ ਆਵਾਜ਼ਾਂ ਮਾਰਦਾ ਰਹੇ, ਤੂੰ ਪਾਠ ਪੂਰਾ ਹੋਣ ਤੋਂ ਪਹਿਲਾਂ ਕਮਰੇ ਵਿੱਚੋਂ ਬਾਹਰ ਨਹੀਂ ਜਾਣਾ, ਕਮਰੇ ਦਾ ਕੁੰਡਾ ਨਹੀਂ ਖੋਲ੍ਹਣਾ, ਕਿਉਂਕਿ ਕਲਯੁਗ ਭੈਣ ਭਰਾ ਦੇ ਰੂਪ ਵਿੱਚ ਤੈਨੂੰ ਆਵਾਜ਼ਾਂ ਮਾਰੇਗਾ ਕਿ ਤੇਰੇ ਪਾਠ ਵਿੱਚ ਵਿਘਨ ਪਾ ਦਿੱਤਾ ਜਾਵੇ। ਪਰ ਤੂੰ ਪਾਠ ਕਰ ਤੇ ਪਾਠ ਸੰਪੂਰਨ ਕਰਨ ਤੇ ਇਹ ਗੱਲ ਕਹੀਂ ਕਿ ਮੈਂ ਤਾਂ ਇੱਥੇ ਹੈ ਹੀ ਨਹੀਂ ਸੀ, ਮੈਂ ਤਾਂ ਗੁਰੂ ਸਾਹਿਬਾਂ ਦੇ ਦਰਸ਼ਨ ਕਰਨ ਚਲਾ ਗਿਆ ਸੀ। ਸੋ ਮਹਾਂਪੁਰਖਾਂ ਦੇ ਇਹਨਾਂ ਬਚਨਾਂ ਨੂੰ ਮੰਨ ਕੇ ਜੇਕਰ ਅਸੀਂ ਮਰਿਆਦਾ ਅਨੁਸਾਰ ਬਾਣੀ ਪੜ੍ਹਾਂਗੇ ਤਾਂ ਇਸ ਦਾ ਫਲ ਕਈ ਗੁਣਾ ਵੱਧ ਕੇ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।